ਮੈਜੋਰਿਟੀ ਦੇ ਨਾਲ ਬਣਾਈ ਕਿ ਅਸੀਂ ਸੋਚਦੇ ਸੀ ਕਿ ਤਕੜੇ ਹੋ ਕੇ ਪੰਜਾਬ ਦੀ ਹੱਕਾਂ ਦੀ ਲੜਾਈ ਲੜਨਗੇ, ਲੇਕਿਨ ਲੜਨਾ ਤਾਂ ਕੀ, ਇਹਨਾਂ ਦੀ ਤਾਂ ਰੀੜ੍ਹ ਦੀ ਹੱਡੀ ਤੱਕ ਲੱਗਦਾ ਨਹੀਂ ਹੈਗੀ। ਬਣਨ ਸਾਰ ਹੀ ਮੁੱਖ ਮੰਤਰੀ ਨੇ ਜਾ ਕੇ ਪਹਿਲੇ ਤਾਂ ਅੱਧਾ ਪੰਜਾਬ ਬੀਐਸਐਫ ਦੇ ਹਵਾਲੇ ਕਰਤਾ ਕਿ ਜੀ ਕਾਨੂੰਨ ਵਿਵਸਥਾ ਵਧੀਆ ਹੋ ਜਾਊਗੀ ਤੇ ਨਸ਼ੇ ਖਤਮ ਕਰਨ 'ਚ, ਕ੍ਰਾਸ ਬਾਰਡਰ ਨਸ਼ੇ ਦੇ ਨਾਲ ਲੜਾਈ ਲੜਨ ਜੋਗੇ ਹੋ ਜਾਣਗੇ। ਲੇਕਿਨ ਹੈਰਾਨੀ ਦੀ ਗੱਲ ਕਿ ਅੱਧਾ ਪੰਜਾਬ ਬੀਐਸਐਫ ਸੈਂਟਰ ਦੇ ਥੱਲੇ ਹੋਏ ਤੇ ਕਾਨੂੰਨ ਵਿਵਸਥਾ ਦੀ ਜਿਹੋ ਜਿਹੀ ਧੱਜੀਆਂ ਨੇ ਪੰਜਾਬ 'ਚ, ਕੋਈ ਕਿਸੇ ਕੋਨੇ 'ਚ, ਹੁਣ ਤੱਕ ਘਰਾਂ 'ਚ ਵੀ ਸੁਰੱਖਿਅਤ ਨਹੀਂ ਹੈ, ਇਹੋ ਜਿਹਾ ਗੈਂਗਸਟਰਾਂ ਦਾ ਰਾਜ ਚੱਲ ਰਿਹਾ ਹੈ। ਤੇ ਨਸ਼ੇ ਜਿੰਨੇ ਕ੍ਰਾਸ ਬਾਰਡਰ ਆਏ ਨੇ after B S F has taken over, ਉਹ ਮੈਂ ਕਹਿ ਸਕਦੀ ਹਾਂ ਜਦ ਅਕਾਲੀ ਦਲ ਦੇ ਸਮੇਂ ਓਨੇ ਡਰੋਨ ਨਹੀਂ ਆਉਂਦੇ ਸੀ ਜਿੰਨੇ ਅੱਜ ਆ ਰਹੇ ਨੇ। ਸੋ ਸਭ ਤੋਂ ਪਹਿਲੇ ਕੰਪਰੋਮਾਈਜ਼ ਇਹਨੇ ਕੀਤਾ ਸਾਡੀ ਸਿਕਿਉਰਿਟੀ ਦੇ ਨਾਲ ਤੇ ਕ੍ਰਾਸ ਬਾਰਡਰ ਨਸ਼ੇ ਦੀ ਨਾਰਕੋ ਟੈਰਰਿਜ਼ਮ ਜਿਹੜੀ ਚੱਲ ਰਹੀ ਸੀ, ਉਹ ਪੂਰਾ ਸੈਂਟਰ ਦੇ ਹੱਥ ਤੇ ਬੀਐਸਐਫ ਨੂੰ ਦੇਤਾ, and they have totally failed to stop either gangster Raj or to stop cross border narco terrorism. ਉਹਦੇ ਬਾਅਦ ਲਗਾਤਾਰ ਜੇ ਮੈਂ ਚੰਡੀਗੜ੍ਹ ਦੀ ਵੀ ਗੱਲ ਕਰਾਂ, ਜਿਹੜਾ ਇੱਕ ਸੱਠ ਚਾਲੀ ਰੇਸ਼ੋ 'ਚ ਇੱਥੇ ਜਿੰਨੇ ਵੀ ਆਫੀਸਰਸ ਹੁੰਦੇ ਸੀ ਪੰਜਾਬ ਤੇ ਹਰਿਆਣਾ 'ਚ ਸੱਠ ਚਾਲੀ ਰੇਸ਼ੋ 'ਚ ਰਿਕਰੂਟ ਹੁੰਦੇ ਸੀ, ਕਿਉਂਕਿ ਚੰਡੀਗੜ੍ਹ ਪੰਜਾਬ ਦੀ ਰਾਜਧਾਨੀ ਹੈ। ਇਹ ਸਿਰਫ ਹਰਿਆਣੇ ਦੀ ਟੈਂਪਰੇਰੀ ਰਾਜਧਾਨੀ ਸੀ ਜਦੋਂ ਤਾਈਂ ਉਹਨਾਂ ਦੀ ਆਪਣੀ ਨਹੀਂ ਬਣ ਜਾਂਦੀ। ਲੇਕਿਨ ਲਗਾਤਾਰ ਸਰਕਾਰਾਂ ਨੇ ਸਾਡਾ ਹੱਕ ਮਾਰਿਆ ਤੇ ਇਹ ਸਰਕਾਰ ਨੇ ਤਾਂ, ਬੀਜੇਪੀ ਸਰਕਾਰ ਨੇ ਸਾਰੀ ਲਿਮਿਟਸ ਕ੍ਰਾਸ ਕਰਕੇ ਉਹ ਸੱਠ ਚਾਲੀ ਰੇਸ਼ੋ ਖਤਮ ਕਰਕੇ ਇਹਨੂੰ ਇੱਕ ਨਾਰਮਲ ਯੂਟੀ ਬਣਾ ਕੇ, ਮਤਲਬ ਦੇਸ਼ ਦੇ ਜਿੱਥੋਂ ਮਰਜ਼ੀ ਅਫਸਰ ਆ ਕੇ ਹੁਣ ਚੰਡੀਗੜ੍ਹ 'ਚ ਕੰਮ ਕਰਦੇ, ਸਾਡਾ ਉਹ ਵੀ ਹੱਕ ਕਮਜ਼ੋਰ ਕੀਤਾ ਹੈ। ਆਮ ਆਦਮੀ ਸਰਕਾਰ ਨੇ ਉਹਦੇ ਖਿਲਾਫ ਵੀ ਪ੍ਰੋਟੈਸਟ ਨਹੀਂ ਕੀਤਾ। ਉਹਦੇ ਬਾਅਦ ਸਾਡੇ ਪਾਣੀਆਂ ਦੇ ਉੱਤੇ ਹੱਕ, ਉਹ ਵੀ ਤੁਸੀਂ ਸਾਰਿਆਂ ਨੇ ਦੇਖਿਆ ਬੀਬੀਐਮਬੀ ਵਿੱਚ ਕੀ ਹੋਇਆ। ਤੇ ਹੁਣ ਤਾਨਾਸ਼ਾਹੀ ਫਰਮਾਨ ਇੱਕ ਵਾਰ ਫੇਰ ਕਿ ਹਿਮਾਚਲ ਤੇ ਰਾਜਸਥਾਨ ਦੇ ਵੀ ਮੈਂਬਰ ਬਣਾਏ ਜਾਣ। Rajasthan is not even a riparian state. ਉੱਥੇ ਪਹਿਲੇ ਸਾਡਾ ਮੈਂਬਰ ਕੱਢ ਕੇ ਬਾਹਰ ਮਾਰਿਆ ਤਾਂ ਵੀ ਆਮ ਆਦਮੀ ਕੁਝ ਨਹੀਂ ਬੋਲਿਆ, ਤੇ ਹੁਣ ਇਹਨਾਂ ਨੇ ਫਰਮਾਨ ਜਾਰੀ ਕਰਤਾ, ਡੈਮਸ ਦਾ ਕੰਟਰੋਲ ਵੀ ਲੈ ਲਿਆ ਹੈਗਾ, ਜਿਹਦੇ ਕਰਕੇ ਮਿਸਮੈਨੇਜਮੈਂਟ ਕਰਕੇ ਜਿਹੋ ਜਿਹਾ ਪੰਜਾਬ ਆਦਾ ਡੁੱਬ ਗਿਆ ਤੁਹਾਡੇ ਸਾਰਿਆਂ ਦੇ ਸਾਹਮਣੇ। ਸੋ ਜਿੱਥੇ ਆਮ ਆਦਮੀ ਸਰਕਾਰ ਪੰਜਾਬ ਦੇ ਹੱਕਾਂ ਨੂੰ, ਇਹਨਾਂ ਨੂੰ ਪ੍ਰੋਟੈਕਟ ਕਰਨ 'ਚ ਟੋਟਲੀ ਭਗਵੰਤ ਮਾਨ ਤੇ ਉਹਦੀ ਸਰਕਾਰ ਫੇਲ ਹੋਈ ਹੈ, ਅੱਜ ਪੰਜਾਬ ਯੂਨੀਵਰਸਿਟੀ ਜਿਹੜੀ ਪੰਜਾਬ ਦੀ ਮਾਣ ਤੇ ਸ਼ਾਨ ਹੈ, ਇਹ ਤਕਰੀਬਨ ਇੱਕ ਸੌ ਚਾਲੀ ਤੋਂ ਵੱਧ ਸਾਲ ਪੁਰਾਣੀ ਸਾਡੀ ਯੂਨੀਵਰਸਿਟੀ ਜਿਹੜੀ ਅਸੀਂ ਲਾਹੌਰ ਤੋਂ ਲੈ ਕੇ ਆਏ ਸੀਗੇ, ਪੰਜਾਬੀਆਂ ਦੇ ਪੈਸਿਆਂ ਦੇ ਨਾਲ ਇਹ ਯੂਨੀਵਰਸਿਟੀ ਇੱਥੇ ਬਣੀ, ਜਿੱਥੇ ਪੰਜਾਬ ਭਰ ਦੇ ਲੋਕੀ ਇੱਥੇ ਆ ਕੇ ਪੜ੍ਹਦੇ ਨੇ। ਇੱਥੇ ਵੱਡੇ ਵੱਡੇ ਭਾਵੇਂ ਪ੍ਰਧਾਨ ਮੰਤਰੀ ਵੀ ਇੱਥੋਂ ਪੜ੍ਹ ਕੇ ਗਏ ਨੇ। ਅੱਜ ਮੈਨੂੰ ਮਾਣ ਹੈ ਸੁਖਬੀਰ ਜੀ ਵੀ ਇਸ ਕਾਲਜ ਦੇ ਇੱਕ ਐਲਮਨਾਈ ਹੈਗੇ। ਤੇ ਇਹ ਇੱਕ ਪੰਜਾਬ ਦੀ ਪਹਿਚਾਨ ਹੈ, ਪੰਜਾਬ ਦੀ ਰੂਹ ਇੱਥੇ ਵਸਦੀ ਹੈ। ਤੇ ਹੁਣ ਇਹ ਸੈਂਟਰ ਦੀ ਸਰਕਾਰ ਨੇ ਸਿੱਧੇ ਪੰਜਾਬੀਆਂ ਦੇ ਹੋਂਦ ਦੇ ਉੱਤੇ ਅਟੈਕ ਕੀਤਾ ਹੈ, ਕਿਉਂਕਿ ਇਹ ਪੰਜਾਬ ਯੂਨੀਵਰਸਿਟੀ ਤਕਰੀਬਨ ਦੋ ਸੌ ਹੋਰ ਕਾਲਜਸ ਨੂੰ ਵੀ ਇਹਦੇ ਨਾਲ ਅਫੀਲੀਏਟਡ ਹੈਗੇ, ਜਿਹਦਾ ਮਤਲਬ ਦੋ ਢਾਈ ਤਿੰਨ ਲੱਖ ਬੱਚੇ ਸਿੱਧੇ ਇੰਪੈਕਟ ਹੁੰਦੇ ਨੇ। ਤੇ ਇਹ ਸੈਨੇਟ ਨੂੰ ਤੇ ਸਿੰਡੀਕੇਟ ਨੂੰ ਇੱਕ ਇਲੈਕਟਿਡ ਬਾਡੀ ਤੋਂ ਇੱਕ ਤਰੀਕੇ ਦੇ ਨਾਲ ਨੋਮੀਨੇਟਡ ਬਾਡੀ ਬਣਾਉਣ ਦਾ ਜਿਹੜਾ ਕੰਮ ਕੀਤਾ ਹੈ, ਸਿੱਧੇ ਤੇ ਸਿੱਧੇ ਇਹਨਾਂ ਨੇ ਆਪਣੇ ਆਰਐਸਐਸ ਦੇ ਸਟੂਜਸ ਬਿਠਾ ਕੇ ਇਹਨੂੰ ਟੇਕ ਓਵਰ ਕਰਨਾ ਹੈਗਾ। ਆਪਣੇ ਚਹੇਤਿਆਂ ਨੂੰ ਬਿਠਾ ਕੇ ਸਾਡਾ ਕਰਿਕੂਲਮ ਚੇਂਜ ਕਰਨਗੇ, ਪੂਰੀ ਦਖਲ ਅੰਦਾਜ਼ੀ ਕਰਨਗੇ ਤੇ ਆਉਣ ਵਾਲੇ ਸਮੇਂ 'ਚ ਪੰਜਾਬ ਦੀ ਪੰਜਾਬੀਅਤ ਦੀ ਰੂਹ ਇੱਥੇ ਜਿਹੜੀ ਵਸਦੀ ਹੈ, ਉਹਨੂੰ ਖਤਮ ਕਰਨ ਦਾ ਇੱਕ ਹੋਰ ਇਹ ਸੈਂਟਰ ਦੀ ਸਾਜ਼ਿਸ਼ ਹੈ। ਸਾਰੇ ਸਟੂਡੈਂਟਸ ਤੇ ਪੂਰਾ ਪੰਜਾਬ ਇਹਦੇ ਖਿਲਾਫ ਲੜਾਈ ਲੜੂਗਾ, ਕਿਉਂਕਿ ਹੁਣ ਆਮ ਆਦਮੀ ਦੇ ਉੱਤੇ ਕਿਸੇ ਨੂੰ ਕੌਨਫੀਡੈਂਸ ਨਹੀਂ ਕਿ ਇਹ ਸਾਡੇ ਹੱਕਾਂ ਦੀ ਕੋਈ ਵੀ ਰਾਖੀ ਕਰ ਸਕਦੀ ਹੈ। ਤੇ ਮੈਂ ਕੇਂਦਰ ਦੀ ਸਰਕਾਰ ਨੂੰ ਦੱਸਣਾ ਚਾਹਾਂਗੀ, ਜੇ ਕੋਈ ਮੁਝੇ ਮੈਨੂੰ ਸੁਣ ਰਿਹਾ है, मैं देश की सरकार को ये बताना जरूर चाहूंगी कि जैसे किसानों ने आपको झुकाया और वो काले कानून वापस कराए, तो वो तो बुजुर्ग किसान थे, उनके मगर ये नौजवान थे। आज ये नौजवान खड़े हो गए ने और इनके मगर इनकी खेतरी पार्टी इनके साथ खड़ी है कंधे से कंधा लगा के। और जिस दिन खेतरी पार्टी शिरोमणि अकाली दल और पंजाब का यूथ यूनाइट हो जाता है तो आपको खैर नहीं। मैं हाथ बांध के आपको बेनती करती हूँ, जो आप यहाँ पे कर रहे हैं वो सरासर गलत है। डेढ़ साल से किसी ने नहीं किया। आप इधर की सिंडिकेट और इस इधर की जो सेनेट है उसमें आप दखल अंदाजी ना करिए, टेक ओवर करने की कोशिश ना करिए, क्योंकि ये आपको बहुत महंगा पड़ेगा। ਔਰ ਮੈਂ ਇੱਥੇ ਦੇ ਸਟੂਡੈਂਟਸ ਨੂੰ ਸਾਰਿਆਂ ਨੂੰ ਮੈਂ ਵਿਸ਼ਵਾਸ ਦਿਲਾਨੀ ਹਾਂ ਕਿ ਤੁਹਾਡੀ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਤੁਹਾਡੇ ਨਾਲ ਖੜੀ ਹੈ। ਸਾਡੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਤੁਹਾਡੇ ਨਾਲ ਆ ਕੇ ਤੁਹਾਡੇ ਧਰਨੇ 'ਚ ਕੋਸ਼ਿਸ਼ ਕਰਾਂਗੇ ਕਿ ਉਹਨਾਂ ਨੂੰ ਉਹਨਾਂ ਦੇ ਰੁਝੇਵਿਆਂ ਨੂੰ ਦੇਖਦੇ ਹੋਏ ਤੁਹਾਡੇ ਕੋਲ ਆਣ ਤੇ ਇਹ ਲੜਾਈ ਜਿੰਨੇ ਤਕੜੇ ਹੋ ਕੇ ਤੁਸੀਂ ਲੜੋਗੇ, ਪਿੰਡ ਪਿੰਡ ਤੋਂ ਸਾਡੇ ਨੌਜਵਾਨ ਆ ਕੇ ਤੁਹਾਡੇ ਨਾਲ ਖੜਨਗੇ ਜਦੋਂ ਤਾਈਂ ਆਹ ਫੈਸਲਾ ਵਾਪਸ ਨਹੀਂ ਲਿੱਤਾ ਜਾਂਦਾ। ਮੈਂ ਕੋਸ਼ਿਸ਼ ਕਰਾਂਗੀ ਕਿ ਇਹਨੂੰ ਪਾਰਲੀਮੈਂਟ 'ਚ ਵੀ ਰੇਜ਼ ਕਰਾਂ, ਮੰਤਰੀ ਤੋਂ ਵੀ ਟਾਈਮ ਮੰਗਾਂਗੀ, ਵਾਈਸ ਪ੍ਰੈਜ਼ੀਡੈਂਟ ਤੋਂ ਵੀ ਟਾਈਮ ਮੰਗਾਂਗੀ ਤੇ ਮੈਂ ਆਪਣੀ ਪਾਰਟੀ ਨੂੰ ਕਵਾਂਗੀ ਕਿ ਪ੍ਰਧਾਨ ਮੰਤਰੀ ਤੋਂ ਵੀ ਟਾਈਮ ਮੰਗਣ ਕਿ ਇਹ ਜਿਹੜਾ ਧੱਕਾ ਪੰਜਾਬ ਦੇ ਨਾਲ ਹੋਇਆ ਹੈ, ਸਾਡੇ ਪੰਜਾਬ ਯੂਨੀਵਰਸਿਟੀ ਦੇ ਨਾਲ ਹੋਇਆ ਹੈ, ਇਹ ਟੌਪ ਲੀਡਰਸ਼ਿਪ ਦੇ ਨੋਟਿਸ 'ਚ ਲਾਇਆ ਜਾਏ ਤੇ ਤਾਂ ਵੀ ਇਸ ਨੋਟੀਫਿਕੇਸ਼ਨ ਨੂੰ ਜੇ ਵਾਪਸ ਨਹੀਂ ਕੀਤਾ ਜਾਊਗਾ ਤੇ ਜ਼ਮੀਨ ਤੇ ਉਤਰ ਕੇ ਲੜਾਈ ਲੜਾਂਗੇ।
ਜੇਕਰ ਤੁਸੀਂ ਦੇਸ਼ ਵਿਦੇਸ਼ਾਂ ਵਿੱਚ ਬੈਠੇ GK media TV ਉੱਤੇ ਆਪਣੇ ਕਾਰੋਬਾਰ ਦੀ ਸੰਬੰਧੀ ਮਸ਼ਹੂਰੀ ਕਰਵਾਉਣਾ ਚਾਹੁੰਦੇ ਹੋ ਤਾਂ ਹੁਣੇ ਸੰਪਰਕ ਕਰੋ ਛੇ ਸਿਫ਼ਰ ਚਾਰ ਸੱਤ ਦੋ ਤਿੰਨ ਅੱਠ ਸਿਫ਼ਰ ਦੋ ਸੱਤ। ਜੇਕਰ ਤੁਸੀਂ ਦੇਸ਼ ਵਿਦੇਸ਼ਾਂ ਵਿੱਚ ਬੈਠੇ GK media TV ਉੱਤੇ ਆਪਣੇ ਕਾਰੋਬਾਰ ਦੀ ਸੰਬੰਧੀ ਮਸ਼ਹੂਰੀ ਕਰਵਾਉਣਾ ਚਾਹੁੰਦੇ ਹੋ ਤਾਂ ਹੁਣੇ ਸੰਪਰਕ ਕਰੋ ਛੇ ਸਿਫ਼ਰ ਚਾਰ ਸੱਤ ਦੋ ਤਿੰਨ ਅੱਠ ਸਿਫ਼ਰ ਦੋ ਸੱਤ।